ਵਿਧਾਨ ਸਭਾ ਹਲਕਾ ਪੱਛਮੀ ਦੀ ਵਾਰਡ ਨੰਬਰ 82 ਵਿਖੇ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਹੋਏ ਹਨ। ਸਾਡੀ Fastway ਨਿਊਜ਼ ਟੀਮ ਵੱਲੋਂ ਵਾਰਡ ਨੰਬਰ 82 ਬਾਈਪਾਸ ਦੇ ਰਸਤੇ ਦਾ ਦੌਰਾ ਕੀਤਾ ਗਿਆ, ਜਿੱਥੇ ਕੌਂਸਲਰ ਦੇ ਬੋਰਡ ਨਜ਼ਦੀਕ ਕੂੜੇ ਦਾ ਢੇਰ ਪਿਆ ਹੋਇਆ ਸੀ। ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੂੰ ਬੜੇ ਚਾਵਾਂ ਨਾਲ ਸ਼ਹਿਰ ਵਾਸੀਆਂ ਨੇ ਵੋਟਾਂ ਪਾ ਕੇ ਜਿਤਾਇਆ ਅਤੇ ਕੌਂਸਲਰਾਂ ਦਾ ਹੁਣ ਫਰਜ਼ ਬਣਦਾ ਹੈ ਕਿ ਜਿਵੇਂ ਤਿਵੇਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ। ਕੂੜੇ ਸੰਬੰਧੀ ਵਾਰਡ ਨੰਬਰ 82 ਦੇ ਕੌਂਸਲਰ ਸੰਦੀਪ ਸਿੰਘ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਪੂਰੇ ਸ਼ਹਿਰ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ। ਸੋ ਕਹਿਣ ਦਾ ਭਾਵ ਹੈ ਕਿ ਉਹਨਾਂ ਨੂੰ ਕੂੜੇ ਦੇ ਢੇਰਾਂ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਨਗਰ ਨਿਗਮ ਅਤੇ ਹਲਕਾ ਵਿਧਾਇਕ ਨੂੰ ਅਪੀਲ ਕਰਦੇ ਹਾਂ ਕਿ ਹਲਕਾ ਪੱਛਮੀ ਨੂੰ ਕੂੜਾ ਮੁਕਤ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਭਿਆਨਕ ਬਿਮਾਰੀਆਂ ਤੋਂ ਬਚਾਇਆ ਜਾ ਸਕੇ।
ਮਨੀਸ਼ ਕੁਮਾਰ, ਕਾਲਾ ਪਿੰਡ, ਨਾਈਆਂ ਵਾਲਾ ਮੋੜ, ਨਲੀਆਂ ਵਾਲਾ ਮੋੜ। ਕੌਂਸਲਰ ਸੰਦੀਪ ਹੈਗਾ, ਠੀਕ ਹੈ ਜੀ। ਤੇ ਕੂੜਾ ਸੁੱਟਣੋਂ ਇੱਥੇ ਲੋਕੀ ਹਟਦੇ ਨਹੀਂ, ਨਾ ਉਹ ਚੁਕਾਉਂਦੇ ਆ। ਉਹ ਉੱਡ ਉੱਡ ਕੇ ਦੁਕਾਨਾਂ ਗਾੜੀ ਆਉਂਦਾ, ਗੰਦਗੀ ਫੈਲਣ ਦੀ ਜੇ। ਇਹਦੀ ਕੋਈ ਦੇਖਭਾਲ ਨਹੀਂ ਕਰਨ ਡਿਆ।
ਬਦਬੂ ਵੀ ਆਉਂਦੀ ਫਿਰ?
ਬਦਬੂ ਵੀ ਆਉਂਦੀ ਆ ਤੇ ਅਸੀਂ ਬੜੇ ਜਾਣਿਆਂ ਨੂੰ ਕਿਹਾ, ਕੂੜਾ ਚੁਕਾਉਂਦਾ ਨਹੀਂ ਕੋਈ ਵੀ। ਤੇ ਅਸੀਂ ਇਹਨੂੰ ਦੋ ਤਿੰਨ ਵਾਰ ਅਸੀਂ ਸਾੜਿਆ ਵੀ ਆ ਤੇ ਫੇਰ ਲੋਕੀ ਸੁੱਟ ਜਾਂਦੇ ਆ। ਡਿਮਾਂਡ ਇਹੋ ਹੀ ਆ ਵੀ ਇਹ ਸਫਾਈ ਕੀਤੀ ਜਾਵੇ ਤੇ ਕੌਂਸਲਰ ਨੂੰ ਚਾਹੀਦਾ ਵੀ ਲਾਗੇ ਆਪਣੇ ਲਾਗੇ ਸਫਾਈ ਸਫੂਈ ਰੱਖੇ, ਬਿਮਾਰੀ ਨਾ ਪੈਦਾ ਹੋਵੇ। ਅਸੀਂ ਬਸ ਇਹੋ ਡਿਮਾਂਡ ਰੱਖਦੇ ਜੇ।
ਪੂਰੇ ਹਲਕਾ ਪੱਛਮੀ ਦੇ ਵਿੱਚ ਨਰਕ ਉਤਰਿਆ ਹੋਇਆ ਹੈ। ਇਸ ਵੇਲੇ ਅਸੀਂ ਵਾਰਡ ਨੰਬਰ 82 'ਚ ਮੌਜੂਦ ਹਾਂ ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿਸ ਕਦਰ ਕੂੜੇ ਦੇ ਢੇਰ ਲੱਗੇ ਨੇ। ਬਾਈਪਾਸ ਨਾਲ ਲੱਗਦਾ ਹੈ ਤੇ ਨਾਲ ਹੀ ਗੁਰਦੁਆਰਾ ਸਾਹਿਬ ਹੈ। ਸੋ ਇਤਿਹਾਸਿਕ ਧਰਤੀ ਹੈ, ਕਿਉਂਕਿ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦਾ ਜਨਮ ਸਥਾਨ ਤੇ ਤਪ ਸਥਾਨ ਵੀ ਇੱਥੇ ਹੀ ਹੈ। ਸੋ ਕੂੜੇ ਦੇ ਢੇਰ ਲੱਗੇ ਨੇ। ਸੋ ਆਮ ਆਦਮੀ ਪਾਰਟੀ ਦੇ ਸਾਰੇ ਕੌਂਸਲਰਾਂ ਨੂੰ ਬੇਨਤੀ ਹੈ ਕਿ ਆਪਣੇ ਇਲਾਕਿਆਂ ਦੇ ਵਿੱਚ ਜਾ ਕੇ ਝਾਤੀ ਮਾਰੋ। ਜਿਹੜੇ ਕਹਿੰਦੇ ਸੀਗੇ ਕਿ ਮੇਰੀ ਵਾਰਡ ਮੇਰਾ ਪਰਿਵਾਰ, ਹੁਣ ਇਹ ਪਰਿਵਾਰਾਂ ਦਾ ਕੀ ਹਾਲਾਤ ਕਰ ਰਹੇ ਨੇ। ਸੋ ਇਸ ਵੱਲ ਕੌਂਸਲਰ ਜ਼ਰੂਰ ਧਿਆਨ ਦੇਣ ਤੇ ਖਾਸ ਕਰ ਨਗਰ ਨਿਗਮ।